ਗੁਰਦੁਆਰਾ ਸ੍ਰੀ ਗੁਰੂ ਸਿੰਘ ਨਵੀਨ ਦੇ ਪ੍ਰਧਾਨ ਕਮਲਜੀਤ ਸਿੰਘ ਬੋਬੀ ਅਤੇ ਗੁਰਜੀਤ ਸਿੰਘ ਚੱਡੀ ਦੇ ਪਿਤਾ ਅਮਰਜੀਤ ਸਿੰਘ ਜੀ ਦੇ ਸਵਰਗਵਾਸ ਹੋਣ ਉੱਤੇ ਪੰਜਾਬ ਦੀ ਸਾਬਕਾ ਕੈਬਨਿਟ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਉਹਨਾਂ ਦੇ ਗ੍ਰਹਿ ਵਿਖੇ ਪਹੁੰਚ ਕੇ ਪਰਿਵਾਰ ਨਾਲ ਇਸ ਦੁੱਖ ਦੀ ਘੜੀ ਵਿੱਚ ਹਮਦਰਦੀ ਪ੍ਰਗਟ ਕੀਤੀ। ਇਸ ਮੌਕੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਵਿੱਚ ਮਾਹੌਲ ਦਿਨੋਂ ਦਿਨ ਵਿਗੜਦਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਪਿੰਡਾਂ ਤੇ ਸ਼ਹਿਰਾਂ ਵਿੱਚ ਕੋਈ ਵੀ ਵਿਅਕਤੀ ਸੁਰੱਖਿਅਤ ਨਹੀਂ ਹੈ। ਉਹਨਾਂ ਕਿਹਾ ਕਿ ਦਸ ਦਿਨਾਂ ਵਿੱਚ ਪੰਜਾਬ ਵਿੱਚ ਨਸ਼ਾ ਬੰਦ ਕਰਵਾਉਣ ਦੇ ਦਾਅਵੇ ਕਦੇ ਵੀ ਪੂਰੇ ਨਹੀਂ ਹੋਏ। ਉਹਨਾਂ ਕਿਹਾ ਕਿ ਬਠਿੰਡਾ ਦੀ ਪੰਜਾਬ ਪੁਲਿਸ ਦੀ ਬੀਬੀ ਜਿਸ ਕੋਲ ਇੰਨੀ ਵੱਡੀ ਕੋਠੀ ਹੈ, ਨਸ਼ਾ ਤਸਕਰੀ ਕਰਦੀ ਹੋਈ ਫੜੀ ਗਈ। ਉਹਨਾਂ ਕਿਹਾ ਕਿ ਪੰਜਾਬ ਦੇ ਇੱਕ ਨੌਜਵਾਨ ਨਾਲ ਧੱਕਾ ਕੀਤਾ ਗਿਆ ਅਤੇ ਉਸ ਨੂੰ ਕਰੰਟ ਲਗਾ ਕੇ ਮੌਤ ਦੇ ਘਾਟ ਉਤਾਰ ਦਿੱਤਾ। ਉਹਨਾਂ ਕਿਹਾ ਕਿ ਨਸ਼ੇ ਵਿਰੁੱਧ ਆਵਾਜ਼ ਉਠਾਉਣ ਵਾਲੇ ਨਾਲ ਧੱਕਾ ਕੀਤਾ ਜਾਂਦਾ ਹੈ। ਉਹਨਾਂ ਇਹ ਵੀ ਕਿਹਾ ਪੰਜਾਬ ਵਿੱਚ ਬੇਰੁਜ਼ਗਾਰੀ ਵੱਧ ਗਈ ਹੈ, ਕਿਸੇ ਨੌਜਵਾਨ ਨੂੰ ਰੁਜ਼ਗਾਰ ਨਹੀਂ ਦਿੱਤਾ ਗਿਆ। ਉਹਨਾਂ ਕਿਹਾ ਕਿ ਹਮੇਸ਼ਾ ਮੌਜੂਦਾ ਭਗਵੰਤ ਮਾਨ ਦੀ ਸਰਕਾਰ ਨੇ ਝੂਠੀਆਂ ਕਸਮਾਂ ਖਾਧੀਆਂ ਹਨ ਅਤੇ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਅਤੇ ਇਹ ਕਿ ਬੇਕਸੂਰ ਨੌਜਵਾਨਾਂ ਦਾ ਇਨਕਾਊਂਟਰ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਹਰ ਇੱਕ ਬੀਬੀ ਨੂੰ ਇੱਕ ਹਜ਼ਾਰ ਰੁਪਏ ਦੇਣ ਦਾ ਵਾਅਦਾ ਝੂਠਾ ਸਾਬਿਤ ਹੋਇਆ ਅਤੇ ਕਿਹਾ ਕਿਸਾਨਾਂ ਤੋਂ ਵੀ ਹੱਕ ਖੋਹੇ ਜਾ ਰਹੇ ਹਨ ਅਤੇ ਜ਼ਮੀਨਾਂ ਲੁੱਟੀਆਂ ਜਾ ਰਹੀਆਂ ਹਨ। ਪੰਜਾਬ ਵਿੱਚ ਗੈਂਗਸਟਰਵਾਦ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਅਕਾਲੀ ਦਲ ਨੇ ਹਮੇਸ਼ਾ ਤੋਂ ਹੀ ਜਨਤਕ ਵਿਕਾਸ ਕੀਤਾ ਹੈ। ਪੰਜਾਬ ਦੇ ਲੋਕਾਂ ਨੂੰ ਇਕਜੁੱਟ ਹੋ ਕੇ ਸਰਕਾਰ ਦੀਆਂ ਕੋਖੀ ਨੀਤੀਆਂ ਵਿਰੁੱਧ ਆਵਾਜ਼ ਬੁਲੰਦ ਕਰਨ ਦੀ ਅਪੀਲ ਕੀਤੀ। ਇਸ ਮੌਕੇ ਅਕਾਲੀ ਦਲ ਦੇ ਹਲਕਾ ਇੰਚਾਰਜ ਡਾਕਟਰ ਨਿਸ਼ਾਨ ਸਿੰਘ, ਕਮਲਜੀਤ ਸਿੰਘ ਕਾਲੂ ਐਮਸੀ, ਸੁਖਵਿੰਦਰ ਕੌਰ ਸੁੱਖੀ ਐਮਸੀ, ਗੁਰਪਾਲ ਠੇਕੇਦਾਰ, ਕਰਮਜੀਤ ਸਿੰਘ ਮਾਗੀ, ਰਵਿੰਦਰ ਸਿੰਘ ਰਿੰਕੂ ਅਤੇ ਲੱਕੀ ਪ੍ਰਧਾਨ ਆਦਿ ਹਾਜ਼ਰ ਸਨ। ਬੁਢਲਾਡਾ ਤੋਂ ਪੱਤਰਕਾਰ ਦਵਿੰਦਰ ਸਿੰਘ ਕੋਹਲੀ ਦੀ ਰਿਪੋਰਟ।
ਹਾਂਜੀ, ਦਿਨੋਂ ਦਿਨ ਪੰਜਾਬ ਵਿੱਚ ਮਾਹੌਲ ਖਰਾਬ ਹੁੰਦਾ ਜਾ ਰਿਹਾ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਜਿਹੜਾ ਪੰਜਾਬ ਦੇ ਅੱਜ ਦੇ ਹਾਲਾਤ ਨੇ, ਉਹ ਤੁਸੀਂ ਇਤਿਹਾਸ ਨੂੰ ਦੇਖ ਲਓ, ਇੰਨੇ ਮਾੜੇ ਹਾਲਾਤ ਕਦੇ ਨਹੀਂ ਹੋਏ। ਅੱਜ ਭਾਵੇਂ ਕੋਈ ਸ਼ਹਿਰ ਲੈ ਲਓ, ਕੋਈ ਪਿੰਡ ਲੈ ਲਓ, ਕੋਈ ਬਾਜ਼ਾਰ ਲੈ ਲਓ, ਨਾ ਕੋਈ ਵਪਾਰੀ ਆਪਣੇ ਦੁਕਾਨ 'ਚ ਸੁਰੱਖਿਅਤ, ਨਾ ਆਪਦੇ ਦਫ਼ਤਰ 'ਚ ਸੁਰੱਖਿਅਤ। ਹੁਣ ਤਾਂ ਘਰਾਂ ਦੇ ਅੰਦਰ ਵੜ ਵੜ ਕੇ ਬੀਬੀਆਂ ਨੂੰ ਵੀ ਭਾਵੇਂ ਬਾਲੀਆਂ ਛੀਨ ਲਿੱਤੀਆਂ, ਗੋਲੀ ਨਾਲ ਮਾਰਤਾ, ਕਿਸੇ ਨੂੰ ਕਦ ਗੋਲੀ ਲੱਗ ਜੂਗੀ, ਕੌਣ ਮਾਰ ਕੇ ਕੌਣ ਤੁਰ ਜੂਗਾ, ਕੋਈ ਸੁਣਵਾਈ ਨਹੀਂ। ਤੇ ਜਿਨ੍ਹਾਂ ਨੇ ਸਹੁੰਆਂ ਖਾਧੀਆਂ ਸੀ ਕਿ ਨਸ਼ਿਆਂ ਨੂੰ ਦਸ ਦਿਨਾਂ 'ਚ ਬੰਦ ਕਰਾਂਗੇ, ਅੱਜ ਨਸ਼ਿਆਂ ਦੇ ਨਾਂ 'ਚ ਇਕੱਲੇ ਡਰਾਮੇ ਹੋ ਰਹੇ ਨੇ। ਜਿਹੜੇ ਵੱਡੇ ਵੱਡੇ ਇਹਨਾਂ ਦੇ ਅਫਸਰ ਫੜੇ ਜਾਂਦੇ ਨੇ, ਬਠਿੰਡੇ 'ਚ ਫੜੀ ਗਈ ਬੀਬੀ, ਇੰਨੀ ਵੱਡੀ ਕੋਠੀ, ਇੰਨੀ ਵੱਡੀ ਗੱਡੀਆਂ, ਨਸ਼ੇ ਦੀ ਜਿਹੜੀ ਤਸਕਰੀ ਕਰਦੀ ਸੀ, ਬਈ ਉਸ ਬੀਬੀ ਨੂੰ ਤਾਂ ਹੱਥ ਲਾਇਆ ਨਹੀਂ, ਲੇਕਿਨ ਇੱਕ ਗੋਨਿਆਣਾ ਮੰਡੀ ਦੇ ਨੌਜਵਾਨ ਨੂੰ ਕਰੰਟ ਲਾ ਲਾ ਕੇ ਵੀ ਦਸ ਵੀ ਨਸ਼ੇ ਕਿੱਥੋਂ ਲਾਉਂਦਾ ਸੀ, ਉਸ ਬੰਦੇ ਦੀ ਮੌਤ ਕਰਤੀ। ਕਦੇ ਕਿਸੇ ਦਾ ਘਰ ਢਾਹ ਰਹੇ ਨੇ, ਕਦੇ ਕਿਸੇ ਦਾ ਘਰ ਢਾਹ ਰਹੇ ਨੇ, ਲੇਕਿਨ ਜਿਹੜੇ ਨਸ਼ੇ ਵੇਚਦੇ ਉਹਨਾਂ ਨੂੰ ਪੁਲਿਸ ਹੱਥ ਨਹੀਂ ਲਾ ਰਹੀ। ਭਾਵੇਂ ਤੁਸੀਂ ਪਿਛਲੇ ਸੱਤ ਅੱਠ ਦਿਨਾਂ ਦੀ ਗੱਲ ਹੀ ਦੇਖ ਲਓ, ਭਾਈ ਭਗਤੌਰ 'ਚ ਆਪਣੇ ਇੱਕ ਫੌਜੀ ਜਿਹੜਾ ਨੇ ਨਸ਼ੇ ਰੋਕਣ ਦਾ ਕੰਮ ਕੀਤਾ ਤੇ ਇੰਨੀ ਬੇਸ਼ਰਮੀ ਦੇ ਨਾਲ ਨਸ਼ੇ ਵੇਚਣ ਵਾਲੇ ਨੇ ਜਾ ਕੇ ਉਹਦੀ ਟੰਗਾਂ ਤੋੜਤੀਆਂ, ਉਹ ਵਿਚਾਰਾ ਹਸਪਤਾਲ 'ਚ ਉਹ ਐਡਮਿਟ ਹੈਗੇ ਤੇ ਜਿਹੜੇ ਨੌਜਵਾਨਾਂ ਨੇ ਲਿਖਤਾ ਸਾਡਾ ਪਿੰਡ ਵਿਕਾਊ ਹੈ, ਉਹਨੂੰ ਸਰਕਾਰ ਦਾ ਐਸਐਚਓ ਆ ਕੇ ਧਮਕੀ ਦਿੰਦਾ ਕਿ ਤੇਰਾ ਇਨਕਾਊਂਟਰ ਕਰਨਾ, ਤੂੰ ਬੋਲਣ ਦੀ ਜ਼ਰੂਰਤ ਨਾ ਕਰ। ਇਹ ਭਗਵੰਤ ਮਾਨ ਦੀ ਸਰਕਾਰ ਹੈ। ਪੰਦਰਾਂ ਅਗਸਤ 'ਚ ਬੱਚਿਆਂ ਨੂੰ ਲੈ ਕੇ ਅੰਮ੍ਰਿਤਸਰ ਚਲੇ ਗਿਆ, ਸਹੁੰ ਖਾਤੀਆਂ ਵੀ ਸਾਲ ਭਰ 'ਚ ਨਸ਼ੇ ਖਤਮ ਹੋ ਜਾਣਗੇ। ਸਰਕਾਰ ਬਣੀ ਸੀ, ਕਹਿੰਦਾ ਸੀ ਦਸ ਦਿਨ ਤੇ ਹੋ ਜਾਣਗੇ। ਹੁਣ ਨਸ਼ਿਆਂ ਦੇ ਵਿਰੁੱਧ ਕੱਲਾ ਇੱਕ ਢੋਂਗ ਚੱਲਦਾ ਹੈ। ਜਿਹੜੀ ਬੇਰੋਜ਼ਗਾਰੀ ਪੰਜਾਬ 'ਚ ਵੱਧ ਰਹੀ, ਕਿਉਂਕਿ ਬਾਹਰਲੇ ਬੰਦਿਆਂ ਨੂੰ ਪਹਿਲੇ ਨੌਕਰੀਆਂ ਮਿਲ ਰਹੀਆਂ ਸੀਗੀਆਂ, ਹੁਣ ਤਾਂ ਜੀ ਸ਼ਰੇਆਮ ਜਿਹੜੇ ਦਿੱਲੀ ਦੇ ਲੁਟੇਰੇ ਉੱਥੋਂ ਹਾਰ ਕੇ ਇੱਥੇ ਪਹੁੰਚ ਗਏ ਹੈ। ਮੁੱਖ ਮੰਤਰੀ ਡਮੀ ਬਣੀ ਬੈਠਿਆ ਹੈਗਾ ਤੇ ਚੇਅਰਮਨੀਆਂ ਵੀ ਉਹਨਾਂ ਨੂੰ ਜਾ ਰਹੀਆਂ ਨੇ, ਅਹੁਦੇਦਾਰੀਆਂ ਵੀ ਉਹਨਾਂ ਨੂੰ ਜਾ ਰਹੀਆਂ। ਹਰ ਮਹਿਕਮੇ 'ਚ ਬੰਦਿਆਂ ਨੂੰ ਬਿਠਾ ਕੇ ਓਐਸਡੀ ਬਣਾਤਾ ਹੈ, ਕਿਸੇ ਨੂੰ ਕੁਝ ਬਣਾਤਾ ਹੈ। ਤੇ ਹੁਣ ਅਸੀਂ ਤਾਂ ਕੀ ਬੋਲਣਾ, ਹੁਣ ਤਾਂ ਇਹਨਾਂ ਦੇ ਆਪਣੇ ਬੰਦੇ, ਉਹ ਬੀਬੀ ਜਿਹੜੀ ਪਟਿਆਲੇ ਵਾਲੀ, ਇਹਨਾਂ ਦੀ ਮਹਿਲਾ ਵਿੰਗ ਦੀ ਮਹਿਲਾ ਮੋਰਚਾ ਦੀ ਬੀਬੀ, ਉਹ ਆਪ ਉਹਨੇ ਵੀ ਜੰਗ ਖੋਲਤੀ ਆਪਦੇ ਸਰਕਾਰ ਦੇ ਖਿਲਾਫ ਕਿ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ। ਪੰਜਾਬ ਦੇ ਇਹੋ ਜਿਹੇ ਹਾਲਾਤ ਜਿੱਥੇ ਕਰਜ਼ਾਈ ਹੋ ਗਿਆ, ਲੋਕਾਂ ਦੇ ਨੇੜੇ ਕੋਈ ਜਾਂਦਾ ਨਹੀਂ, ਵਿਕਾਸ ਦਾ ਇੱਕ ਡੱਕਾ ਇੱਟ ਕਿਤੇ ਪੈ ਨਹੀਂ ਰਹੀ, ਲੋਕੀ ਹਰ ਪੱਖੋਂ ਦੁਖੀ ਨੇ। ਆਹ ਬੀਬੀਆਂ ਖੜੀਆਂ ਨੇ, ਇਹਨਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ। ਦੱਸੋ ਜੀ, ਪੰਜਾਬ ਦੇ ਕਿਹੜੇ ਕੋਨੇ 'ਚ ਕਿਸੇ ਇੱਕ ਬੀਬੀ ਨੂੰ ਜੇ ਤਿੰਨ ਸਾਲਾਂ 'ਚ ਹਜ਼ਾਰ ਮਿਲਿਆ ਹੈ? ਇਹਨਾਂ ਨੇ ਤਿੰਨ ਸਾਲ 'ਚ ਪੰਜਾਬ 'ਚੋਂ ਲੁੱਟ ਲਿਆ। ਹੁਣ ਕਿਸਾਨਾਂ ਦੀ ਜ਼ਮੀਨਾਂ ਜ਼ਬਰਦਸਤੀ ਖੋਹ ਰਹੇ ਨੇ, ਲੈਂਡ ਪੂਲਿੰਗ ਦਾ ਨਵਾਂ ਬਹਾਨਾ ਬਣਾ ਕੇ ਜ਼ੋਰ ਜ਼ਬਰ ਦੇ ਨਾਲ ਕਿਸਾਨਾਂ ਦੀ ਜ਼ਮੀਨਾਂ ਲੈ ਰਹੇ ਨੇ। ਬੱਚਿਆਂ ਬੇਰੋਜ਼ ਬੇਰੋਜ਼ਗਾਰ ਬੱਚਿਆਂ ਦਾ ਹੱਕ ਬਾਹਰ ਦੇ ਸੂਬਿਆਂ ਦੇ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ ਤੇ ਪੰਜਾਬ ਕਿੱਥੇ ਜਾਊਗਾ? ਇੰਡਸਟਰੀ ਤੋਂ ਹੀ ਭੱਜ ਰਹੀ ਹੈ ਕਿਉਂਕਿ ਗੈਂਗਸਟਰਾਂ ਦਾ ਰਾਜ ਇੱਥੇ ਚੱਲ ਰਿਹਾ, ਕੋਈ ਕਿਤੇ ਸੁਰੱਖਿਆ ਨਾਮ ਦੀ ਕੋਈ ਚੀਜ਼ ਨਹੀਂ। ਸੋ ਮੈਂ ਕਹਿੰਦੀ ਹਾਂ ਕਿ ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਲੇਕਿਨ ਮੈਂ ਲੋਕਾਂ ਨੂੰ ਅਜੇ ਵੀ ਅਪੀਲ ਕਰਦੀ ਹਾਂ, ਕਾਂਗਰਸ ਹੋਏ ਜਾਂ ਆਮ ਆਦਮੀ ਹੋਏ, ਇੱਕ ਸਿੱਕੇ ਤੇ ਦੋ ਪਹਿਲੂ ਨੇ। ਦਿੱਲੀ 'ਚ ਇਹਨਾਂ ਦੀ ਭਾਈਵਾਲੀ ਅਜੇ ਵੀ ਹੈ, ਇੱਕ ਦੂਜੇ ਨੂੰ ਗਾਲਾਂ ਕਦੇ ਨਹੀਂ ਕੱਢਣਗੇ। ਇਹ ਦੋਨੋਂ ਇਕੱਠੇ ਹੋ ਕੇ ਕੱਲੇ ਅਕਾਲੀ ਦਲ ਨੂੰ ਭੰਡਣਗੇ। ਜਿਹੜੀ ਅਕਾਲੀ ਦਲ ਨੇ ਪਿੰਡ ਪਿੰਡ 'ਚ, ਸ਼ਹਿਰ ਸ਼ਹਿਰ 'ਚ ਵਿਕਾਸ ਵੀ ਕੀਤਾ, ਸਹੂਲਤਾਂ ਵੀ ਦਿੱਤੀਆਂ, ਅਮਨ ਸ਼ਾਂਤੀ ਭਾਈਚਾਰਕ ਸਾਂਝ ਵੀ ਰੱਖੀ ਤੇ ਨਸ਼ਿਆਂ ਦੇ ਖਿਲਾਫ ਜੇ ਕਿਸੇ ਨੇ ਲੜਾਈ ਲੜੀ, ਸਾਡੇ ਟਾਈਮ 'ਚ ਕਿੰਨਾ ਨਸ਼ਾ ਹੁੰਦਾ ਸੀ ਤਾਂ ਅੱਜ ਜੇ ਦਸ ਗੁਣਾ ਵੱਧ ਨਹੀਂ ਗਿਆ ਤੇ ਫਿਰ ਦੱਸੋ ਕੌਣ ਵੇਚ ਰਿਹਾ ਨਸ਼ੇ? ਸੋ ਲੋਕਾਂ ਨੂੰ ਜਾਗਣ ਦੀ ਲੋੜ ਹੈ, ਸਰਕਾਰ ਤੋਂ ਨਾ ਆਸ ਰੱਖੋ, ਹੁਣ ਇੱਕ ਦੂਜੇ ਨੂੰ ਜਗਾਓ ਤੇ ਇਹਨਾਂ ਸਰਕਾਰਾਂ ਨੂੰ ਰਵਾਨਾ ਕਰਕੇ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਓ ਜੇ ਪੰਜਾਬ ਬਚਾਉਣਾ।
ਚਲੋ ਜੀ।